ਪੰਜਾਬ ਦੇ ਮੋਹਾਲੀ ਚੋਂ ਇੱਕ ਬਿਜ਼ਨਸਮੈਨ ਜੋ ਕਿ ਆਪਣੀ ਬਿਜ਼ਨਸ ਮੀਟਿੰਗ ਦੇ ਚਲਦਿਆਂ ਲੰਡਨ ਦੇ ਵਿੱਚ ਗਿਆ ਹੋਇਆ ਸੀ। ਹੁਣ ਉਹ ਜਦੋਂ ਯੂਕੇ ਤੋਂ ਵਾਪਸ ਆਪਣੇ ਘਰ ਆ ਰਿਹਾ ਸੀ ਤਾਂ ਉਹਨੇ ਸੋਚਿਆ ਕਿ ਉਹ ਆਪਣੇ ਘਰ ਸਰਪ੍ਰਾਈਜ਼ ਦੇਵੇਗਾ। ਆਪਣੀ ਪਤਨੀ ਨੂੰ ਉਹ ਨਹੀਂ ਦੱਸਦਾ, ਆਪਣੀ 3 ਸਾਲਾਂ ਦੀ ਕੁੜੀ ਨੂੰ ਉਹ ਨਹੀਂ ਦੱਸਦਾ ਕਿ ਉਹ ਘਰ ਆ ਰਿਹਾ ਹੈ, ਕਿਉਂਕਿ ਉਹਦੇ ਕੋਲ ਆਪਣੇ ਫਲੈਟ ਦੀਆਂ ਸਪੇਅਰ ਚਾਬੀਆਂ ਸਨ। ਇਸ ਲਈ ਉਹਨੇ ਸੋਚਿਆ ਕਿ ਉਹ ਆਪਣੇ ਪਰਿਵਾਰ ਨੂੰ ਜਾ ਕੇ ਸਰਪ੍ਰਾਈਜ਼ ਦੇਵੇਗਾ। ਤੇ ਜਿਸ ਤਰ੍ਹਾਂ ਹੀ ਉਹ ਮੋਹਾਲੀ ਦੇ ਉਸ ਆਪਣੇ ਫਲੈਟ ਦੇ ਵਿੱਚ ਪਹੁੰਚਦਾ ਹੈ ਤੇ ਚਾਬੀ ਦੇ ਨਾਲ ਆਪਣਾ ਫਲੈਟ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਦੇਖ ਕੇ ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਹਦੇ ਆਪਣੇ ਹੀ ਬੈੱਡਰੂਮ ਦੇ ਵਿੱਚ ਉਹਦੀ ਪਤਨੀ ਦੇ ਨਾਲ ਕੋਈ ਹੋਰ ਸੋ ਰਿਹਾ ਸੀ। ਤੇ ਸਿਰਫ ਇੰਨਾ ਹੀ ਨਹੀਂ, ਇਸ ਘਰ ਦੇ ਵਿੱਚ ਇਸ ਤੋਂ ਵੀ ਵੱਧ ਕੇ ਗਲਤ ਕੰਮ ਹੋ ਰਿਹਾ ਸੀ। ਇਸ ਕੇਸ ਦੇ ਵਿੱਚ ਇਸ ਤੋਂ ਬਾਅਦ ਜੋ ਜੋ ਖੁਲਾਸਾ ਹੋਇਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਕਿਉਂਕਿ ਉਹਦੇ ਘਰ ਦੇ ਵਿੱਚ ਹੀ ਇੰਨਾ ਗਲਤ ਕੰਮ ਚੱਲ ਰਿਹਾ ਸੀ ਕਿ ਸ਼ਾਇਦ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਕਹਾਣੀ ਨੂੰ ਸੁਣ ਕੇ ਤੁਹਾਡਾ ਵੀ ਮਾਂ ਸ਼ਬਦ ਤੋਂ ਵਿਸ਼ਵਾਸ ਉੱਠ ਜਾਵੇਗਾ। ਕਿਵੇਂ ਇੱਕ ਮਾਂ ਆਪਣੀ ਛੋਟੀ ਬੱਚੀ ਦੇ ਨਾਲ ਇਦਾਂ ਕਰ ਸਕਦੀ ਹੈ? ਇਹਦੇ ਪਤੀ ਨੂੰ ਇਹ ਪਹਿਲੀ ਵਾਰੀ ਸ਼ੱਕ ਨਹੀਂ ਹੋਇਆ ਸੀ, ਬਲਕਿ ਇਸ ਤੋਂ ਪਹਿਲਾਂ ਵੀ ਉਹਨੂੰ ਆਪਣੀ ਪਤਨੀ ਦੇ ਉੱਤੇ ਸ਼ੱਕ ਸੀ। ਕੁਝ ਮਹੀਨੇ ਪਹਿਲਾਂ ਹੀ ਉਹਨੇ ਆਪਣੇ ਬੈੱਡਰੂਮ ਦੇ ਵਿੱਚ ਕੈਮਰਾ ਫਿੱਟ ਕਰਵਾਇਆ ਸੀ ਤੇ ਉਹ ਜਦੋਂ ਬਾਹਰ ਬਿਜ਼ਨਸ ਮੀਟਿੰਗ ਦੇ ਚਲਦਿਆਂ ਜਾਂਦਾ ਸੀ ਤਾਂ ਉਹ ਆਪਣੇ ਇਹਨਾਂ ਕੈਮਰਿਆਂ ਦੇ ਜ਼ਰੀਏ ਹੀ ਘਰ ਦੇ ਵਿੱਚ ਨਜ਼ਰ ਰੱਖਦਾ ਸੀ, ਕਿਉਂਕਿ ਇਹਨੂੰ ਸ਼ੱਕ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਉਹਦੇ ਜਾਣ ਤੋਂ ਬਾਅਦ ਕੁਝ ਨਾ ਕੁਝ ਗਲਤ ਹੁੰਦਾ ਹੈ। ਹੁਣ ਜਦੋਂ ਵੀ ਉਹ ਬਾਹਰ ਜਾਂਦਾ ਸੀ ਤਾਂ ਇਹ ਕੈਮਰਿਆਂ ਦੇ ਜ਼ਰੀਏ ਆਪਣੇ ਘਰ ਦੇ ਉੱਤੇ ਨਜ਼ਰ ਰੱਖਦਾ ਸੀ, ਪਰ ਜਦੋਂ ਵੀ ਇਹ ਘਰ ਦੇ ਵਿੱਚ ਕੋਈ ਆਉਂਦਾ ਸੀ ਤਾਂ ਇਹ ਜਿਹੜੇ ਕੈਮਰੇ ਸਨ ਉਹ ਬੰਦ ਹੋ ਜਾਂਦੇ ਸਨ। ਇਹਨੂੰ ਹੁਣ ਸ਼ੱਕ ਹੋ ਜਾਂਦਾ ਸੀ ਕਿ ਘਰ ਦੇ ਵਿੱਚ ਕੋਈ ਤੀਸਰਾ ਬੰਦਾ ਆਉਂਦਾ ਹੈ, ਮਤਲਬ ਜਦੋਂ ਉਹ ਆਉਂਦਾ ਹੈ ਤਾਂ ਇਹਦੀ ਪਤਨੀ ਹੀ ਉਹ ਕੈਮਰੇ ਬੰਦ ਕਰ ਦਿੰਦੀ ਹੈ। ਇਸ ਲਈ ਉਹਨੇ ਹੁਣ ਇਹ ਪਲਾਨ ਬਣਾਇਆ ਕਿ ਇਸ ਵਾਰੀ ਉਹ ਜਦੋਂ ਵੀ ਬਿਜ਼ਨਸ ਤੋਂ ਮੀਟਿੰਗ ਕਰਕੇ ਘਰ ਜਾਵੇਗਾ ਤਾਂ ਉਸ ਤੋਂ ਪਹਿਲਾਂ ਉਹ ਘਰੇ ਫੋਨ ਨਹੀਂ ਕਰੇਗਾ ਕਿ ਉਹ ਆ ਰਿਹਾ ਹੈ। ਇਸੇ ਤਰ੍ਹਾਂ ਹੀ ਉਹ ਕਰਦਾ ਹੈ। ਉਹ ਜਦੋਂ ਆਪਣਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਦੇਖਦਾ ਹੈ ਕਿ ਉਹਦੇ ਘਰ ਦੇ ਵਿੱਚ ਕੋਈ ਤੀਸਰਾ ਬੰਦਾ ਉਹਦੀ ਪਤਨੀ ਦੇ ਨਾਲ ਸੋ ਰਿਹਾ ਸੀ ਤੇ ਇਹ ਹੁਣ ਆਪਣੀ ਪਤਨੀ ਦੇ ਨਾਲ ਲੜਦਾ ਹੈ, ਝਗੜਦਾ ਹੈ। ਉਸ ਬੰਦੇ ਦੇ ਨਾਲ ਵੀ ਇਹਦਾ ਝਗੜਾ ਹੁੰਦਾ ਹੈ। ਇੱਥੋਂ ਤੱਕ ਕਿ ਉਹ ਜਿਹੜਾ ਬੰਦਾ ਸੀ ਉਹ ਇਹਨੂੰ ਧਮਕਾਉਂਦਾ ਹੈ ਕਿ ਉਹਦਾ ਚੱਕਰ ਉਹਦੀ ਪਤਨੀ ਦੇ ਨਾਲ ਚੱਲ ਰਿਹਾ ਹੈ ਤੇ ਜੇਕਰ ਉਹਨੇ ਬਾਹਰ ਪੁਲਿਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਅੰਜਾਮ ਬਹੁਤ ਬੁਰਾ ਹੋਵੇਗਾ, ਕਿਉਂਕਿ ਉਹ ਬੰਦਾ ਆਪਣੇ ਆਪ ਨੂੰ ਇੱਕ ਪੁਲਿਸ ਮੁਲਾਜ਼ਮ ਦੱਸਦਾ ਹੈ। ਉਹ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਫੋਟੋਆਂ ਵਗੈਰਾ ਵੀ ਦੱਸਦਾ ਹੈ ਇਹਨੂੰ, ਜਿਹਦੇ ਵਿੱਚ ਉਹਨੇ ਵਰਦੀ ਪਾਈ ਹੁੰਦੀ ਹੈ ਤੇ ਹੱਥ ਦੇ ਵਿੱਚ ਹਥਿਆਰ ਫੜਿਆ ਹੁੰਦਾ ਹੈ।
ਇਸ ਲਈ ਹੁਣ ਇਹ ਜਿਹੜਾ ਪਤੀ ਸੀ, ਉਹ ਡਰ ਜਾਂਦਾ ਹੈ। ਪਰ ਉਹਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਹੀ ਉਹ ਆਪਣੀ ਪਤਨੀ ਦਾ ਫੋਨ ਚੈੱਕ ਕਰਦਾ ਹੈ, ਫੋਨ ਦੇ ਵਿੱਚੋਂ ਵੀਡੀਓ ਸਕਰੋਲ ਕਰ ਰਿਹਾ ਹੁੰਦਾ ਹੈ, ਤਾਂ ਉਹਦੇ ਸਾਹਮਣੇ ਇੱਕ ਇਹੋ ਜਿਹੀ ਵੀਡੀਓ ਆਉਂਦੀ ਹੈ ਜਿਹਨੂੰ ਦੇਖ ਕੇ ਉਹਦੇ ਹੋਸ਼ ਉੱਡ ਜਾਂਦੇ ਨੇ। ਪਹਿਲਾਂ ਤਾਂ ਉਹ ਇਹ ਬੰਦੇ ਕੋਲੋਂ ਡਰ ਚੁੱਕਿਆ ਸੀ, ਕਿਉਂਕਿ ਉਹਨੂੰ ਇਹ ਸੀ ਕਿ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਪੰਗਾ ਲੈਣਾ ਸਹੀ ਨਹੀਂ ਹੈ। ਪਰ ਜਿਸ ਤਰ੍ਹਾਂ ਹੀ ਉਹ ਆਪਣੀ ਪਤਨੀ ਦੇ ਫੋਨ ਦੇ ਵਿੱਚ ਉਹ ਇਹ ਵੀਡੀਓ ਦੇਖਦਾ ਹੈ, ਤਾਂ ਉਹ ਵੀਡੀਓ ਦੇਖਣ ਤੋਂ ਬਾਅਦ ਉਹਦਾ ਖੂਨ ਖੌਲ ਜਾਂਦਾ ਹੈ, ਕਿਉਂਕਿ ਇੱਥੇ ਹੁਣ ਉਹਦੀ 3 ਸਾਲਾਂ ਦੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਸੀ, ਕਿਉਂਕਿ ਇਸ ਘਰ ਦੇ ਵਿੱਚ ਉਹਦੀ ਇਸ ਛੋਟੀ ਬੱਚੀ ਦੇ ਨਾਲ ਵੀ ਬਹੁਤ ਹੀ ਬੁਰਾ ਹੋ ਰਿਹਾ ਸੀ। ਉਸ ਘਰ ਦੇ ਵਿੱਚ ਉਸ ਛੋਟੀ ਬੱਚੀ ਦੇ ਨਾਲ ਇਸ ਘਰ ਦੇ ਵਿੱਚ ਬਹੁਤ ਹੀ ਗਲਤ ਕੰਮ ਹੋ ਰਿਹਾ ਸੀ ਤੇ ਸ਼ਾਇਦ ਇਹ ਗਲਤ ਕੰਮ ਕਈ ਮਹੀਨਿਆਂ ਤੋਂ ਹੋ ਰਿਹਾ ਸੀ। ਤੇ ਇਹ ਜਦੋਂ ਗਲਤ ਕੰਮ ਉਹ ਬੰਦਾ ਉਹਦੀ ਛੋਟੀ ਬੱਚੀ ਦੇ ਨਾਲ ਕਰਦਾ ਸੀ, ਤਾਂ ਉਹਦੀ ਮਾਂ ਉਹਦੀ ਵੀਡੀਓ ਬਣਾਉਂਦੀ ਸੀ ਤੇ ਉਹ ਵੀਡੀਓ ਨੂੰ ਹੁਣ ਇਹਦਾ ਪਿਤਾ ਦੇਖ ਲੈਂਦਾ ਹੈ। ਤੇ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਪੁੱਛਦਾ ਹੈ ਕਿ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਇਦਾਂ ਦਾ ਕੰਮ ਕਰਨ ਲਈ? ਉਹ ਕਹਿੰਦੀ ਹੈ ਕਿ ਇਹ ਜਿਹੜਾ ਬੰਦਾ ਆਇਆ ਸੀ, ਉਹ ਉਹਦਾ ਬੁਆਏਫ੍ਰੈਂਡ ਸੀ ਤੇ ਇਹ ਉਹਨੂੰ ਪਿਆਰ ਕਰਦਾ ਹੈ ਤੇ ਉਹਦੇ ਨਾਲ ਨਾਲ ਹੀ ਉਹਦੀ ਬੱਚੀ ਨੂੰ ਵੀ ਪਿਆਰ ਕਰਦਾ ਹੈ ਤੇ ਇਸ ਲਈ ਇਹ ਉਹਨੂੰ ਪਿਆਰ ਕਰ ਰਿਹਾ ਸੀ। ਯਾਨੀ ਕਿ ਇੱਕ ਮਾਂ ਨੂੰ ਸ਼ਰਮ ਨਹੀਂ ਆ ਰਹੀ ਸੀ ਕਿ ਉਹ ਆਪਣੀ ਬੱਚੀ ਦੇ ਨਾਲ ਇਹੋ ਜਿਹਾ ਗਲਤ ਕੰਮ ਕਰਵਾ ਰਹੀ ਸੀ ਤੇ ਉੱਤੋਂ ਉਹਦੀ ਵੀਡੀਓ ਵੀ ਬਣਾ ਰਹੀ ਸੀ। ਹੁਣ ਜਦੋਂ ਇਹਦੇ ਪਤੀ ਨੇ ਪੁੱਛਿਆ ਕਿ ਇਸ ਬੰਦੇ ਦੇ ਬਾਰੇ, ਤਾਂ ਉਹਨੇ ਦੱਸਿਆ ਕਿ ਇਹ ਉਹਦਾ ਬੁਆਏਫ੍ਰੈਂਡ ਹੈ ਤੇ ਇਹਨੂੰ ਇਹ ਸਲੂਨ ਦੇ ਵਿੱਚ ਮਿਲਿਆ ਸੀ। ਇਹਦੀ ਮੁਲਾਕਾਤ ਹੋਣ ਤੋਂ ਬਾਅਦ ਹੀ ਇਹਨਾਂ ਦੇ ਵਿੱਚ ਪਿਆਰ ਹੋ ਗਿਆ ਤੇ ਕਿਉਂਕਿ ਜਿਹੜਾ ਇਸ ਔਰਤ ਦਾ ਪਤੀ ਸੀ, ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ ਤੇ ਇਸ ਲਈ ਹੁਣ ਜਦੋਂ ਇਹ ਘਰੋਂ ਬਾਹਰ ਜਾਂਦਾ ਸੀ, ਤਾਂ ਉਸ ਸਮੇਂ ਇਹਦਾ ਬੁਆਏਫ੍ਰੈਂਡ ਘਰ ਦੇ ਵਿੱਚ ਆਉਂਦਾ ਸੀ ਤੇ ਇਹਦੇ ਨਾਲ ਸੰਬੰਧ ਬਣਾਉਂਦਾ ਸੀ ਤੇ ਇਹਦੀ ਜਿਹੜੀ ਨਜ਼ਰ ਸੀ, ਇਹਦੇ ਨਾਲ ਨਾਲ ਹੀ ਇਹਦੀ ਛੋਟੀ ਬੱਚੀ ਤੇ ਵੀ ਹੁੰਦੀ ਸੀ। ਇਹ ਗਲਤ ਕੰਮ ਉਹਦੇ ਨਾਲ ਵੀ ਕਰਦਾ ਸੀ ਤੇ ਇੱਥੇ ਇਹਦੀ ਪਤਨੀ ਬੈਠ ਕੇ ਉਹਦੀ ਵੀਡੀਓ ਬਣਾਉਂਦੀ ਸੀ। ਇਹ ਸਭ ਦੇਖਣ ਤੋਂ ਬਾਅਦ ਪਤੀ ਨੂੰ ਗੁੱਸਾ ਆਇਆ ਤੇ ਉਹਨੇ ਸਿੱਧਾ ਜਾ ਕੇ ਮੋਹਾਲੀ ਪੁਲਿਸ ਨੂੰ ਜਾ ਕੇ ਇਤਲਾਹ ਕਰ ਦਿੱਤੀ ਤੇ ਇਹ ਫੋਨ ਜਿਹੜਾ ਸੀ ਤੇ ਇਹਦੇ ਵਿੱਚ ਜਿਹੜੀ ਵੀਡੀਓ ਸੀ, ਇਹ ਵੀ ਉਹਨੇ ਪੁਲਿਸ ਵਾਲਿਆਂ ਨੂੰ ਦਿਖਾ ਦਿੱਤੀ। ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਤੇ ਪਤਨੀ ਤੇ ਉਹਦੇ ਬੁਆਏਫ੍ਰੈਂਡ ਨੂੰ ਗ੍ਰਿਫਤਾਰ ਕਰ ਲਿਆ ਤੇ ਫੋਨ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਹੁਣ ਪੁਲਿਸ ਨੇ ਜਿਸ ਤਰ੍ਹਾਂ ਹੀ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਇਹ ਬੰਦਾ ਪਹਿਲਾਂ ਹੀ ਬਹੁਤ ਵੱਡਾ ਫਰਾਡ ਕਰ ਚੁੱਕਿਆ ਹੈ। ਇਹ ਪਹਿਲਾਂ ਹੀ ਜਾਅਲੀ ਪੁਲਿਸ ਵਾਲਾ ਬਣ ਕੇ ਕਈ ਇਹੋ ਜਿਹੇ ਕਾਰਨਾਮੇ ਕਰ ਚੁੱਕਿਆ ਹੈ। ਇੱਕ ਵਾਰੀ ਫਿਰ ਤੋਂ ਇੱਕ ਔਰਤ ਦੇ ਨਜਾਇਜ਼ ਸੰਬੰਧਾਂ ਦੇ ਕਰਕੇ ਉਹਨੇ ਮਾਂ ਸ਼ਬਦ ਨੂੰ ਕਲੰਕਿਤ ਕਰਕੇ ਰੱਖ ਦਿੱਤਾ ਸੀ। ਖਬਰ ਨੂੰ ਜਿਹੜਾ ਵੀ ਸੁਣ ਰਿਹਾ ਸੀ, ਇਸ ਔਰਤ ਦੇ ਉੱਤੇ ਥੂ ਥੂ ਕਰ ਰਿਹਾ ਸੀ ਕਿ ਇਦਾਂ ਇੱਕ ਮਾਂ ਨੇ ਹੀ ਆਪਣੀ ਬੱਚੀ ਦੇ ਨਾਲ ਕਿਵੇਂ ਇਦਾਂ ਦਾ ਕੰਮ ਕਰ ਸਕਦੀ ਹੈ। ਬਾਕੀ ਕਲਯੁੱਗ ਹੈ, ਕਲਯੁੱਗ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਬਾਕੀ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।